ਮੈਂ ਝੋਲੀ ਅੱਡ ਕੇ ਆਪ ਜੀ ਨੂੰ, ਕਿਉਂਕਿ ਸਾਰਾ ਪੰਥ ਇਕੱਠਾ ਹੈ, ਪੰਥ ਦੀਆਂ ਨਾਮਾਵਰ ਸੰਸਥਾਵਾਂ ਇਕੱਠੀਆਂ ਨੇ, ਅੱਜ ਬੈਠੀਆਂ ਨੇ, ਮੈਂ ਸਾਰਿਆਂ ਨੂੰ ਝੋਲੀ ਅੱਡ ਕੇ ਇਹੋ ਅਪੀਲ ਕਰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਅਸੀਂ ਸਿੱਖ ਸ਼ਕਤੀ ਨੂੰ ਇਕੱਠਾ ਕਰੀਏ। ਕੋਈ ਲੋੜ ਨਹੀਂ ਹੈ ਸਾਨੂੰ ਇਨਸਾਫ ਮੰਗਣ ਦੀ ਝੋਲੀ ਅੱਡ ਕੇ। ਨਹੀਂ ਦੇਣਾ ਉਹਨਾਂ ਨੇ, ਉਹਨਾਂ ਨੇ ਤਾਂ ਬਿਰਤਾਂਤ ਸਿਰਜਣਾ ਸ਼ੁਰੂ ਕਰ ਦਿੱਤਾ। ਮੈਂ ਸੰਤਾਂ ਦੇ ਜਨਮ ਭੂਮੀ ਦੇ ਉੱਤੇ ਵੀ ਸ਼ਬਦ ਕਹੇ ਸੀ ਕਿ ਉਹਨਾਂ ਨੇ ਤਾਂ ਬਿਰਤਾਂਤ ਸਿਰਜਣਾ ਸ਼ੁਰੂ ਕਰਤਾ ਕਿ ਸਿੱਖਾਂ ਦਾ ਕੀ ਹੈ, ਇਹ ਤਾਂ ਘਟ ਗਏ ਨੇ, ਸਰਕਾਰ ਨਹੀਂ ਬਣ ਸਕਦੀ ਸਿੱਖਾਂ ਦੇ ਬਲ ਤੇ ਪੰਜਾਬ 'ਚ। ਇਹ ਬਿਰਤਾਂਤ ਸਿਰਜਣਾ ਸ਼ੁਰੂ ਕਰਤਾ। ਅਸੀਂ ਇਸ ਬਿਰਤਾਂਤ ਨੂੰ ਤੋੜਨਾ ਹੈ। ਮੈਂ ਜਿੰਨੇ ਵੀ ਸਾਡੇ ਸਾਧੂ ਮਹਾਤਮਾ ਨੇ, ਸਾਬਕਾ ਸਿੰਘ ਸਾਹਿਬਾਨ ਨੇ, ਜਿੰਨੇ ਵੀ ਪ੍ਰਚਾਰਕ ਨੇ, ਚਾਹੇ ਦਮਦਮੀ ਟਕਸਾਲ ਨਾਲ ਸੰਬੰਧਿਤ ਹੈ, ਚਾਹੇ ਮਿਸ਼ਨਰੀ ਕਾਲਜਾਂ ਨਾਲ ਸੰਬੰਧਿਤ ਹੈ, ਮੈਂ ਸਭ ਨੂੰ ਇਹੋ ਅਪੀਲ ਕਰਦਾ ਕਿ ਕਾਫਲਾ ਬੰਨ੍ਹ ਕੇ ਤੁਰੀਏ ਪੰਜਾਬ ਦੇ ਪਿੰਡਾਂ ਦੇ ਵਿੱਚ, ਕਿਉਂਕਿ ਸਾਡੀ ਸ਼ਕਤੀ ਦਾ ਜਿਹੜਾ ਮੁੱਖ ਸਰੋਤ ਹੈ ਉਹ ਪਿੰਡਾਂ ਦੇ ਵਿੱਚ ਹੈ। ਅਸੀਂ ਪਿੰਡਾਂ 'ਚੋਂ ਤਾਕਤ ਇਕੱਠੀ ਕਰੀਏ, ਕਾਫਲੇ ਬੰਨ੍ਹ ਕੇ ਤੁਰੀਏ। ਸਾਡੀ ਉਸ ਸ਼ਕਤੀ ਨੂੰ ਨਸ਼ਿਆਂ ਦੇ ਨਾਲ ਨੇਸਤੋ ਨਾਬੂਦ ਕੀਤਾ ਜਾ ਰਿਹਾ ਹੈ। ਸਾਡੀ ਉਸ ਸ਼ਕਤੀ ਨੂੰ ਸੋਸ਼ਲ ਮੀਡੀਆ ਰਾਹੀਂ ਗੰਦੀ ਫੀਡ ਦੇ ਕੇ ਭ੍ਰਿਸ਼ਟ ਕੀਤਾ ਜਾ ਰਿਹਾ ਹੈ। ਅਸੀਂ ਆਪਣੀ ਸਿੱਖ ਸ਼ਕਤੀ ਨੂੰ, ਸਿੱਖ ਨੌਜਵਾਨੀ ਨੂੰ ਬਚਾਉਣ ਦਾ ਉਪਰਾਲਾ ਕਰੀਏ। ਆ ਵੋਟਾਂ ਵਾਲੇ ਨਹੀਂ, ਵੋਟਾਂ ਵੇਲੇ ਰੁੱਸਿਆਂ ਨੂੰ ਮਨਾਉਂਦੇ ਹੁੰਦੇ। ਅਸੀਂ ਕਾਫਲੇ ਬੰਨ੍ਹ ਕੇ ਤੁਰੀਏ, ਜਿਹੜੇ ਸਾਡੇ ਤੋਂ ਦੂਰ ਜਾ ਚੁੱਕੇ ਨੇ, ਪਤਿਤ ਹੋ ਚੁੱਕੇ ਨੇ, ਨਸ਼ਿਆਂ ਦਾ ਸ਼ਿਕਾਰ ਹੋ ਚੁੱਕੇ ਨੇ ਜਾਂ ਅਨਮਤਾਂ ਵੱਲ ਜਾ ਰਹੇ ਨੇ, ਅਸੀਂ ਉਹਨਾਂ ਨੂੰ ਮੋੜ ਕੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਵੱਲ ਲੈ ਕੇ ਆਈਏ। ਦੱਸੀਏ ਉਹਨਾਂ ਨੂੰ ਕਿ ਸਾਡਾ ਅਸਲੀ ਘਰ ਆ ਹੈ। ਜਿਹਨੂੰ ਗੁਰੂ ਨਾਨਕ ਸਾਹਿਬ ਦੇ ਦਰ ਤੋਂ ਕਦੇ ਕੁਝ ਨਹੀਂ ਨਾ ਮਿਲਿਆ, ਸਾਰਾ ਜਹਾਨ ਘੁੰਮ ਲਏ, ਉਹਨੂੰ ਮਿਲਣਾ ਕਿਤੇ ਵੀ ਨਹੀਂ ਹੈ, ਕਿਉਂਕਿ ਇਸ ਦਰ ਤੋਂ ਵੱਡਾ ਕੋਈ ਦਰ ਨਹੀਂ ਹੈ ਸਾਧ ਸੰਗਤ ਜੀ, ਇਸ ਘਰ ਤੋਂ ਵੱਡਾ ਕੋਈ ਘਰ ਨਹੀਂ ਹੈ। ਇਸ ਕਰਕੇ ਅਸੀਂ ਇਸ ਘਰ ਨੂੰ, ਇਸ ਘਰ ਦੇ ਨਾਲ ਆਪਣੀ ਨੌਜਵਾਨੀ ਨੂੰ ਜੋੜਨ ਦਾ ਯਤਨ ਕਰੀਏ। ਬਹੁਤ ਕੁਝ ਕਹਿਣਾ ਦਿਲ 'ਚ ਹੈ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਬਸ ਇਹੋ ਹੀ ਹੈ ਕਿ ਅਸੀਂ ਸਿੱਖ ਸ਼ਕਤੀ ਸੰਭਾਲ ਲਈਏ, ਫਿਰ ਸਾਨੂੰ ਕਿਸੇ ਸਰਕਾਰਾਂ ਤੋਂ ਭੀਖ ਮੰਗਣ ਜਾਣ ਦੀ ਲੋੜ ਨਹੀਂ ਹੈ, ਫਿਰ ਸਾਨੂੰ ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਹੈ। ਜੋ ਕੁਝ ਕਰਨਾ ਹੈ, ਜੋ ਕੁਝ ਅਸੀਂ ਕਰਨਾ ਚਾਹੁੰਦੇ ਹਾਂ ਜਾਂ ਜੋ ਸਾਡੇ ਦਿਲਾਂ 'ਚ ਹੈ, ਉਹ ਅਸੀਂ ਆਪ ਕਰ ਸਕਦੇ ਹਾਂ। ਆਪ ਸਿੱਖ ਸ਼ਕਤੀ ਜੇ ਇਕੱਠੀ ਹੋ ਗਈ ਨਾ, ਤਾਂ ਅਸੀਂ ਇੱਥੇ ਸਰਕਾਰ ਨੂੰ ਲਿਆ ਕੇ ਝੁਕਾ ਸਕਦੇ ਹਾਂ, ਜੇ ਸਿੱਖ ਸ਼ਕਤੀ ਅਸੀਂ ਇਕੱਠੀ ਕਰ ਲਈਏ। ਆਓ ਸਾਰੇ ਰਲ ਮਿਲ ਕੇ ਬੈਠੀਏ, ਧਾਰਮਿਕ ਤੌਰ ਤੇ ਵੀ ਮਜ਼ਬੂਤ ਹੋਈਏ, ਸਮਾਜਿਕ ਤੌਰ ਤੇ ਵੀ ਮਜ਼ਬੂਤ ਹੋਈਏ, ਰਾਜਨੀਤਿਕ ਤੌਰ ਤੇ ਵੀ ਮਜ਼ਬੂਤ ਹੋਈਏ ਔਰ ਆਰਥਿਕ ਤੌਰ ਤੇ ਵੀ ਮਜ਼ਬੂਤ ਹੋਈਏ। ਅੱਜ ਅਸੀਂ ਆਰਥਿਕ ਤੌਰ ਤੇ ਵੀ ਪਛੜਦੇ ਜਾ ਰਹੇ ਹਾਂ। ਅੰਤ ਦੇ ਵਿੱਚ ਮੈਂ ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ, ਕਿਉਂਕਿ ਅਸੀਂ ਯਾਦ ਪਤਾ ਕਿਹਨੂੰ ਕਰ ਰਹੇ ਹਾਂ? ਮਰਦੇ ਮੁਜਾਹਿਦ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਨੇ ਇੱਥੇ ਸ਼ਹਾਦਤ ਦਿੱਤੀ। ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਜਨਰਲ ਭਾਈ ਸੁਬੇਗ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਭਾਈ ਮਹਿੰਗਾ ਸਿੰਘ ਜੀ ਬੱਬਰ ਤੇ ਅਣਗਿਣਤ ਸਿੱਖ, ਇੱਥੋਂ ਤੱਕ ਛੋਟੇ ਛੋਟੇ ਬੱਚੇ, ਬਜ਼ੁਰਗ, ਜਿਨ੍ਹਾਂ ਨੇ ਅੱਜ ਦੇ ਦਿਨ ਸ਼ਹੀਦੀਆਂ ਦਿੱਤੀਆਂ, ਅਸੀਂ ਉਹਨਾਂ ਨੂੰ ਯਾਦ ਕਰਨ ਵਾਸਤੇ ਇਕੱਠੇ ਹੋਏ ਹਾਂ। ਇੱਕ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜਾ 84 ਦਾ ਦੁਖਾਂਤ ਵਾਪਰਿਆ, ਇਹ ਸਾਡੀ ਕਮਜ਼ੋਰੀ ਨਹੀਂ ਹੈ, ਇਹ ਸਾਨੂੰ ਕਮਜ਼ੋਰ ਨਹੀਂ ਕਰਦਾ ਹੈ, ਇਹ ਸਾਨੂੰ ਮਜ਼ਬੂਤ ਕਰਦਾ ਹੈ। ਭੁਲੇਖੇ 'ਚ ਨਾ ਰਹੇ। ਕਈ ਵਾਰੀ ਸੋਸ਼ਲ ਮੀਡੀਆ ਤੇ ਦੇਖਦੇ ਆ ਨਾ ਅਸੀਂ, 84 ਦਾ ਨਾਂ ਲੈ ਕੇ ਧਮਕੀਆਂ ਦਿੱਤੀਆਂ ਜਾਂਦੀਆਂ ਸਿੱਖਾਂ ਨੂੰ। ਇਹ 84 ਦਾ ਜਿਹੜਾ ਦੁਖਾਂਤ ਹੈ, ਇਹ ਸਾਨੂੰ ਮਜ਼ਬੂਤ ਕਰਦਾ ਹੈ, ਮਜਬੂਰ ਨਹੀਂ ਕਰਦਾ, ਕਮਜ਼ੋਰ ਨਹੀਂ ਕਰਦਾ, ਇਹ ਸਾਨੂੰ ਮਜ਼ਬੂਤ ਕਰਦਾ ਹੈ। ਜਿੰਨਾ 84 ਯਾਦ ਕਰਾਂਗੇ, ਜਿੰਨਾ 84 ਕੋਈ ਸਾਨੂੰ ਯਾਦ ਕਰਵਾਊਗਾ, ਅਸੀਂ ਓਨੇ ਮਜ਼ਬੂਤ ਹੋਵਾਂਗੇ, ਕਿਉਂਕਿ ਅਸੀਂ ਡਰਨ ਵਾਲੀ ਕੌਮ ਨਹੀਂ ਹੈ, ਘਬਰਾਉਣ ਵਾਲੀ ਕੌਮ ਨਹੀਂ ਹੈ। ਮੈਂ ਸ਼ਹੀਦ ਪਰਿਵਾਰਾਂ ਦੇ ਬਹੁਤ ਸਾਰੇ ਮੈਂਬਰਸ ਆਏ ਨੇ, ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਬੈਠੇ ਨੇ, ਸਿੱਖਾਂ ਦੀਆਂ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਬੈਠੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਮੈਂਬਰ ਸਾਹਿਬਾਨ, ਸਾਰਾ ਸਟਾਫ, ਹੋਰ ਸਾਰੀਆਂ ਜਥੇਬੰਦੀਆਂ, ਸੰਪਰਦਾਵਾਂ, ਸਾਬਕਾ ਸਿੰਘ ਸਾਹਿਬਾਨ, ਮੌਜੂਦਾ ਸਿੰਘ ਸਾਹਿਬਾਨ ਬੈਠੇ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਦੇ ਦਿਨ ਹਾਜ਼ਰੀਆਂ ਭਰੀਆਂ ਨੇ। ਇੱਕ ਅਪੀਲ ਮੈਂ ਫੇਰ ਕਰਦਾ ਸਾਰੇ ਪ੍ਰਚਾਰਕ ਸਾਹਿਬਾਨਾਂ ਨੂੰ, ਸਾਧੂ ਮਹਾਤਮਾਵਾਂ ਨੂੰ, ਸਾਰੇ ਹੀ ਸਾਬਕਾ ਸਿੰਘ ਸਾਹਿਬਾਨਾਂ ਨੂੰ, ਮੌਜੂਦਾ ਸਿੰਘ ਸਾਹਿਬਾਨ ਨੂੰ ਕਿ ਆਓ ਕਾਫਲੇ ਬੰਨ੍ਹ ਕੇ ਪਿੰਡਾਂ ਦੇ ਵਿੱਚ, ਕਮਰ ਕਸੇ ਬੰਨ੍ਹ ਕੇ ਪਿੰਡਾਂ ਦੇ ਵਿੱਚ ਨਿਕਲੀਏ, ਪ੍ਰਚਾਰ ਕਰੀਏ ਔਰ ਬਿਖਰੀ ਹੋਈ ਤਾਕਤ ਨੂੰ ਇਕੱਠੀ ਕਰਕੇ ਅਸੀਂ ਐਸੀ ਢਾਲ ਬਣਾਈਏ, ਐਸੀ ਤਲਵਾਰ ਬਣਾਈਏ, ਜਿਹੜੀਆਂ ਜ਼ਾਲਮ ਦੀਆਂ ਗਰਦਨਾਂ ਜਿਹੜੀਆਂ ਕੱਟ ਕੇ ਤੇ ਸਾਡੇ ਪੈਰਾਂ ਦੇ ਵਿੱਚ ਸੁੱਟ ਸਕੇ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।